ਤੁਹਾਨੂੰ ਸਹੁੰ ਲੱਗੇ, ਕਲਿੱਪ ਪਾਣੀ ਨਹੀਂ ਹੈਗੀ। ਹੋਗਾ ਇਹਨਾਂ ਦੀ ਕੰਡੀਸ਼ਨ ਦੇਖਿਓ, ਤੋਤੇ ਉੱਡੇ ਪਏ ਨੇ ਤੋਤੇ।
ਮੈਂ ਤਾਂ makeup ਨਹੀਂ ਕਰਦੀ, it's my natural beauty.
ਸਿੱਕੋ।
ਸਿੱਕੋ ਨਹੀਂ, ਸਿੱਟ।
ਸਿਟਕੋ ਹੋ ਗਿਆ ਮੈਂ।
ਯਾਰ ਨਹੀਂ ਬਣਾਉਂਦੀ, ਆ ਜਾ। ਲੈ ਦੱਸ, ਹੱਦ ਹੀ ਹੋ ਗਈ ਤੇਰੀ ਤਾਂ ਸਿੰਮੀ।
ਬਣਾ ਰਹੀ ਹਾਂ ਮੈਂ।
ਕਿੱਦਾਂ ਲੁੱਕ ਗਈ ਆ ਯਾਰ, ਹਲੇ ਕਿਹੜਾ ਕੁਝ ਲੱਗਿਆ? ਆ ਜਾ ਯਾਰ। ਬਾਅਦ ਚ ਬੂਆ ਗੁੱਸੇ ਹੋ ਗਈ, ਬੂਆ ਗੁੱਸੇ ਹੋ ਗਈ, ਬੂਆ ਗੁੱਸੇ ਹੋ ਗਈ, ਬੂਆ ਗੁੱਸੇ ਹੋ ਗਈ। ਬੂਆ, ਬੂਆ, ਧਾਗਾ ਲੱਗ ਗਿਆ। ਦੇਖ ਲਓ ਗਾਇਸ।
ਮੇਰੇ ਕੋਲ ਕਲਿੱਪਾਂ ਪਈਆਂ ਨੇ, ਮੈਂ ਦੇਖ ਲਓ ਡਿਲੀਟ ਵਾਲੇ ਪਾਰਟੀਸ਼ਨ।
ਚੱਲ ਨਹੀਂ ਪਾਉਂਦੀ, ਨਹੀਂ ਪਾਉਂਦੀ, ਨਹੀਂ ਪਾਉਂਦੀ। ਉਹ ਲੁਕਾਉਣ ਵਾਲੀ ਤਾਂ ਪਾਉਂਗੀ ਨਾ ਜਿਹੜੀ ਜਿੱਥੇ ਤੂੰ ਲੁਕੀ ਸੀ। ਯਾਰ ਓਨੀ ਕੁ ਤਾਂ ਪਾ ਹੀ ਸਕਦੀ ਆ।
ਕੱਲ ਦੇਖ ਲਓ, ਮੈਂ ਉਹ ਵਾਲੀ ਕਲਿੱਪ ਹਜੇ ਵੀ ਮੇਰੇ ਕੋਲ ਹੈਗੀ ਹੈ ਜਿਹੜੀ ਤੁਸੀਂ ਇੱਥੇ ਵੀ ਡਿਲੀਟ ਕੀਤੀ ਸੀ।
ਕਿਹੜੀ? ਚੱਲ ਕੋਈ ਨਹੀਂ, ਪਾ ਦੇ। ਦੇਖ ਲਓ, ਕਹਿ ਰਹੀ ਸੀ ਨਾ ਇਹ, ਮੈਂ ਤਾਂ makeup ਨਹੀਂ ਕਰਦੀ, it's my natural beauty.
ਮੈਂ ਲਗਾਇਆ ਵੀ ਬਹੁਤ ਘੱਟ ਹੈ।
दीदी।
ਨਹੀਂ ਨਹੀਂ।
दीदी, वाह दीदी।
What is this?
ਹਲੇ
ਸਹੀ ਗੱਲ ਹੈ। ਤਾਂ ਇਹ ਵਾਲਾ ਫਾਊਂਡੇਸ਼ਨ ਨਾ ਮੇਰੀ ਸਕਿਨ ਟੋਨ ਦਾ ਜਿਹੜਾ ਤੁਸੀਂ ਲੈ ਕੇ
ਹਾਂ।
अच्छा।
ਔਰ ਕੀ ਕਹਿੰਦੇ ਹੁੰਦੇ ਨੇ, ਹਲੇ ਕੰਸੀਲਰ ਲਗਾਊਗੀ ਨਾ ਇਹ, ਲਗਾਏਂਗੀ ਕੰਸੀਲਰ।
ਹਾਏ ਤਾਂ ਮੈਂ ਲਗਾਇਆ ਵੀ ਨਹੀਂ ਇੰਨਾ।
नहीं, झूठ बोल रहा है।
ਲਗਾਊਗੀ।
ਉਹ ਤਾਂ ਮੈਂ ਆਪਣੇ ਪਿੰਪਲ ਹਾਈਡ, ਗਾਇਸ ਦੇਖੋ, ਮੈਂ ਲਗਾਨੀ ਆ, ਇੰਨਾ ਘੱਟ ਲਗਾਨੀ ਆ ਕਿ ਦੇਖੋ ਮੇਰੇ ਪਿੰਪਲ ਵੀ ਹਾਈਡ ਨਹੀਂ ਹੁੰਦੇ। ਮੈਂ
अच्छा, हमको सिखा रिया।
ਇੰਨਾ ਘੱਟ ਲਗਾਨੀ ਆ।
ਉਹ ਕਲਰ ਕਰੈਕਟਰ ਨਹੀਂ ਲਗਾਉਂਦੀ ਤਾਂ ਨਹੀਂ ਹਾਈਡ ਹੁੰਦੇ।
अरे बाप रे, ये तो धोती खोल रहा है।
ਇਹ ਡਰਾਮੇ।
ਨਹੀਂ ਜੀ, ਉਦਾਂ ਵੀ।
ਗਾਇਸ, ਇਹ ਨਾ ਕਲਰ ਕਰੈਕਟਰ ਨਹੀਂ ਲਗਾਉਂਦੀ, ਪਿੰਪਲ ਹਾਈਡ ਤਾਂ ਕਲਰ ਕਰੈਕਟਰ ਨਾਲ ਹੀ ਹੋਣਾ ਆ।
सही पकड़े हैं।
ਕਿਉਂਕਿ ਮੈਨੂੰ ਜ਼ਰੂਰਤ ਨਹੀਂ ਪਿੰਪਲ ਹਾਈਡ
ਤੇ ਦੱਸੋ ਤੇ ਦੱਸੋ ਤੇ ਦੱਸੋ, ਸਾਨੂੰ ਚੰਗਾ ਲੱਗੇ ਰੰਗ ਤੇਰਾ ਸਾਵਲਾ। ਰੰਗ ਤੇਰਾ ਤਾਂ ਚੱਲ ਗੋਰਾ ਹੀ ਹੈ, ਹੈਨਾ? ਗੋਰਿਆਂ ਨੂੰ ਵੀ ਦੇਖ ਲਓ ਕਿੰਨੇ makeup ਦੀ ਲੋੜ ਪੈਂਦੀ ਹੈ।
रुको जरा, सबर करो।
ਤੇ ਫਿਰ ਵੀ ਬਾਅਦ ਚ ਪਤਾ ਕੀ ਕਹਿਣਗੇ? ਨਹੀਂ, ਸਾਡਾ ਤਾਂ ਐਂ ਠੀਕ ਆ।
ਤੁਹਾਨੂੰ ਸਹੁੰ ਲੱਗੇ, ਕਲਿੱਪ ਪਾਣੀ ਨਹੀਂ ਹੈਗੀ, ਮੈਂ ਪਹਿਲਾਂ ਕਹਿੰਦੀ ਹਾਂ।
ਸਾਡੀ ਤਾਂ ਨੈਚੁਰਲ ਬਿਊਟੀ ਆ, you know. ਆ ਦੇਖੋ ਫਾਊਂਡੇਸ਼ਨ ਦੀ ਕੁਆਂਟੀਟੀ, ਨੋ, ਆ ਦੇਖੋ ਫਾਊਂਡੇਸ਼ਨ ਦੀ ਕੁਆਂਟੀਟੀ।
ਓ ਯਾਰ ਨਾ ਕਰ, ਮੇਰੇ ਮੂੰਹ ਤੇ ਵੱਜ ਰਿਹਾ।
ਨਾ ਨਾ ਪੁੱਤ, ਫਾਊਂਡੇਸ਼ਨ ਦੀ ਕੁਆਂਟੀਟੀ ਵੱਧ ਗਈ। ਇਹ ਹੁਣ ਫੇਰ ਲੱਗੂਗਾ, ਪਹਿਲਾਂ ਲੱਗਿਆ ਸੀ ਤੇ ਹੁਣ ਦੁਬਾਰਾ ਲੱਗੂਗਾ ਗਾਇਸ, ਅੰਡਰ ਆਈਜ਼ ਤੇ।
समझ रहे हो? समझ रहे हो आप?
ਅੰਡਰ ਆਈਜ਼ ਤੇ। ਇਸ ਤੋਂ ਬਾਅਦ ਕੀ ਲੱਗੂਗਾ? ਕੰਸੀਲਰ। ਜਿਹੜੇ ਲੋਕਾਂ ਨੂੰ ਲੱਗਦਾ ਨਾ ਕਿ ਇਹ ਤਾਂ ਵਿਹਲੇ ਬਹਿ ਕੇ ਵੀਡੀਓ ਬਣਾਉਂਦੇ ਆ, ਇਹ ਕਿਹੜਾ ਕੋਈ ਕੰਮ ਕਰਦੇ ਹੋਣੇ ਆ, ਹਨਾ? ਇਦਾਂ ਹੀ ਲੱਗਦਾ ਲੋਕਾਂ ਨੂੰ, ਹੈਨਾ? ਪਹਿਲੇ ਦੇਖੋ, ਅਸੀਂ ਸਵੇਰੇ ਉੱਠ ਕੇ ਘਰ ਦਾ ਕੰਮ ਕੀਤਾ, ਫਿਰ ਉਸ ਤੋਂ ਬਾਅਦ ਅਸੀਂ ਮੇਥੀ ਚੀਰੀ, ਸਬਜ਼ੀ ਬਣਾਈ, ਰੋਟੀ ਬਣਾਈ ਤੇ ਹੁਣ ਤਿਆਰ ਹੋਣ ਲੱਗੇ ਸੀ ਅਸੀਂ ਤੇ ਉਹ ਸਾਡਾ ਬੈਠਾ ਪ੍ਰਧਾਨ। ਤੇ ਆ ਦੇਖੋ, ਆ ਦੇਖੋ ਕੀ ਕੀ ਜਲੂਸ ਕੱਢ ਰਿਹਾ ਇਹ, ਹੈਨਾ? ਕਹਿੰਦਾ ਹੂੰ। ਦੱਸੋ, ਕੰਮ ਕਰਨੇ ਸੌਖੇ ਪਏ ਨੇ? ਵੀਡੀਓ ਬਣਾਉਣੀ ਕੀ ਸੌਖੀ ਪਈ ਆ? ਇਹ ਜਿਹੜਾ ਇੱਥੇ ਖਲਾਰਾ ਪਾਇਆ ਪਾਇਆ, ਆਹ ਜਿਹੜਾ ਬਾਹਰ ਖਲਾਰਾ ਪਾ ਕੇ ਆਇਆ ਇਹ ਵੱਖਰਾ। ਆ ਦੇਖ, ਆਹ ਹਲੇ ਕੱਪੜੇ ਧੋਤੇ ਪਏ ਆ, ਇਹ ਹਲੇ ਤੈਅ ਕਰਨੇ ਆ ਸਵੇਰੇ। ਪਹਿਲਾਂ ਕੱਪੜੇ ਵੀ ਧੋਤੇ ਆ। ਲਓ ਦੇਖੋ, ਪਹਿਲਾਂ ਇਹਨੂੰ ਸਵਾਵਾਂਗੇ, ਇਹ ਸੋਊਗਾ ਤੇ ਅਸੀਂ ਕੁਝ ਕਰ ਪਾਵਾਂਗੇ, ਹੈਨਾ? ਹੈਨਾ? ਫੇਰ ਹੀ ਵੀਡੀਓ ਬਣੂਗੀ ਨਾ ਬਾਜ, ਜਦ ਬਾਜ ਨੀਨੀ ਕਰੂਗਾ, ਹੈਨਾ? ਨੀਨੀ ਕਰਨੀ ਬਾਜ ਨੇ। ਆ ਦੇਖੋ, ਆ ਕਿੱਦਾਂ ਇਹਨੇ ਸਾਰੇ ਕੱਪੜੇ ਚੱਕ ਚੱਕ ਕੇ ਇੱਥੇ ਰੱਖੇ ਆ। ਬਾਜ, ਇੱਧਰ ਆ, ਮੇਰੀ ਗੱਲ ਸੁਣ, ਤੈਨੂੰ ਮਿਲਦਾ ਕੀ ਹੈ? ਤੈਨੂੰ ਇਦਾਂ ਕਰਕੇ ਦੱਸ।
ਤੇ ਹਾ ਹਾ।
ਆਹਾ ਕੀ? ਆਏ ਮੇਰੀ ਲੱਡੂ, ਚੱਲ ਬੈਠ, ਚੱਲ ਛੱਡ, ਚੱਲ ਮੰਮਾ ਨੂੰ ਮਿੱਠੀ ਕਰ ਦੇ। ਮੰਮਾ ਨੇ ਘੁੰਮੀ ਕਾਈ ਸੀ ਨਾ ਬਾਜ ਨੂੰ। ਹਾਂ, ਮੰਮਾ ਦੀ ਲਿਪਸਟਿਕ ਲੱਗ ਗਈ ਓ। ਕਿੱਥੇ ਲੱਗ ਗਈ? ਤੇਰਾ ਸਿਰ ਵਾਇਆ ਲੱਗਦਾ, ਤੇਰਾ ਸਿਰ ਵਾਇਆ ਸਿਮੀ ਲੱਗਦਾ, ਸਿਰ ਵਾਇਆ ਅੱਜ ਹੈ। ਹੁਣ ਇਹਨੂੰ ਲੱਗ ਰਿਹਾ ਕਿ ਮੈਂ ਬਹੁਤ ਸੋਹਣੀ ਲੱਗ ਰਹੀ ਹਾਂ, ਤਾਂ ਕਰਕੇ ਏਦਾਂ ਏਦਾਂ ਸਟਾਈਲ ਜੀ ਆਈ ਕਰੀ ਜਾ ਰਹੀ ਹੈ, ਦੇਖ ਦੇਖ।
ਕੁਛ ਵੀ, ਕੁਛ ਵੀ, ਕੋਈ ਗੱਲ ਦਾ ਮਤਲਬ
ਲੱਗ ਰਿਹਾ ਸੀ, ਲੱਗ ਰਿਹਾ ਸੀ। ਗਾਇਸ, ਕਮੈਂਟ ਕਰਕੇ ਦੱਸਿਓ ਵੀ ਇਹਨੂੰ ਫੀਲ ਹੋਇਆ ਕਿ ਨਹੀਂ ਹੋਇਆ।
जनता माफ नहीं करेगी।
ਦੱਸਿਓ।
ਮੈਂ ਦੇਖ ਰਹੀ ਹਾਂ ਕਿ ਮਤਲਬ ਕੁਛ
makeup ਸੋਹਣਾ ਆਇਆ।
ਹਾਂ ਤਾਂ ਮੈਂ ਕੀਤਾ ਵੀ ਨਹੀਂ, ਹਾਂ ਤਾਂ ਮੈਂ ਕੀਤਾ ਵੀ ਨਹੀਂ।
मस्त जोक मारा रे, या हंस रे हलकट हंस।
ਓਹੋ, ਹਲੇ ਕੀਤਾ ਹੀ ਨਹੀਂ। ਸਿਮੀ, ਇਹ ਤੋਂ ਵੱਧ ਹੋਰ ਕੀ ਕੀ ਕਰਨਾ ਕਹਿੰਦੇ ਆ? ਪਹਿਲਾਂ ਲਗਾਇਆ ਫਾਊਂਡੇਸ਼ਨ, ਉਸ ਤੋਂ ਬਾਅਦ ਇਹਨੇ ਦੁਬਾਰਾ ਫੇਰ ਤੋਂ ਲਈ ਕੁਆਂਟੀਟੀ,
ਯਾਰ ਬਸ ਕਰੋ ਵੀ ਬਸ।
कौन है ये लोग? कहां से आते हैं ये?
ਫੇਰ ਉਸ ਤੋਂ ਬਾਅਦ ਇਹਨੇ ਕੰਸੀਲਰ ਲਾਇਆ।
ਉਹ ਗੱਲ ਵੱਖਰੀ ਹੈ ਕਿ ਮੈਂ ਇਹਨਾਂ ਦੀ ਵੀਡੀਓ ਨਹੀਂ ਬਣਾਈ, ਮੇਰੇ ਤੋਂ ਵੱਧ makeup ਇਹਨਾਂ ਨੇ ਕੀਤਾ ਆ।
ਨਹੀਂ, ਮੈਂ ਇੱਕੋ ਲੇਅਰ ਲਗਾਨੀ ਆ ਕਿਉਂਕਿ ਮੇਰੀ ਤੈਨੂੰ ਪਤਾ ਬੇਕੀ ਬੇਕੀ ਹੋਣ ਲੱਗ ਜਾਂਦੀ ਫਿਰ।
ਚੱਲ ਬਸ, ਤੁਹਾਡਾ ਫਾਊਂਡੇਸ਼ਨ ਬੇਕਾਰ ਸੀਗਾ, ਇਸ ਕਰਕੇ ਮੈਨੂੰ ਆਪਣਾ ਯੂਜ਼ ਕਰਨਾ ਪਿਆ।
क्या बोला तूने?
ਓਹੋ ਹੋ ਹੋ, ਦਿਖਾਈ ਕਿੱਧਰੋਂ ਕਿੱਧਰੋਂ?
ਬਹੁਤ ਬੇਕਾਰ।
ਓਹੋ ਹੋ ਹੋ, ਹਲੀ 5 ਮਿੰਟ ਪਹਿਲਾਂ ਕਹਿ ਰਹੀ ਸੀ, ਭਾਬੀ ਇਹ ਤਾਂ ਮੇਰੀ ਸਕਿਨ ਨੂੰ ਸੂਟ ਕਰ ਰਿਹਾ ਆ।
ओ भाई, मारो मुझे, मारो मारो मुझे, मारो मारो। नहीं, ये मजाक हो रहा है, एक सेकंड यार, मजाक हो।
ਹਲੇ 5 ਮਿੰਟ ਪਹਿਲਾਂ ਹੀ ਕਹਿ ਰਹੀ ਸੀ ਸਟੇਟਮੈਂਟ ਇੰਨੀ ਛੇਤੀ। ਸਾਈਕਲ ਦਾ ਵੀ 2 ਮਿੰਟ ਸਟੈਂਡ ਹੁੰਦਾ ਆ,
देखा आपने लापरवाही का नतीजा है।
ਤੂੰ ਥੋੜਾ ਜਿਹਾ ਤਾਂ ਸਟੈਂਡ ਲੈ ਲਾ। ਉਹ ਵੀ ਬਿਨਾਂ ਸਟੈਂਡ ਤੋਂ 2 ਮਿੰਟ ਖੜ ਜਾਂਦਾ ਕੰਧ ਦਾ ਸਹਾਰਾ ਲੈ ਕੇ। ਦੇਖ ਲਓ ਲੋਕਾਂ ਦੇ ਹਾਲ। ਹਲੇ ਬਲਸ਼ਰ ਲਗਾਉਗੀ, ਫਿਰ ਕਹੂਗੀ, "Oh my God, it's my natural beauty, guys."
अरे बाबा,
ਗਾਣਾ ਲਗਾਊਗੀ ਉੱਤੇ, ਜੱਟੀ ਕਿਹੜਾ ਘੱਟ ਚੋਬਰਾ ਦਿਲ ਤੇਰਾ, ਰਾਈਟ?
ਉਹ ਤੇਰੀ ਦੀ, ਆ ਕੀ ਹੋ ਗਿਆ ਸਿਮੀ? ਨੱਕ ਤੇ ਨਹੀਂ ਲਾਈਦਾ ਪੁੱਤ, ਵੈਸੇ ਨਹੀਂ ਲਗਾਉਣਾ ਆਉਂਦਾ ਤੁਹਾਨੂੰ। ਇੰਨਾ ਜ਼ਿਆਦਾ ਨੱਕ ਤੇ ਹੀ ਠੋਕ ਲਿਆ ਸਾਰਾ। ਇੱਧਰ ਚਿਕਸ ਤੇ ਲਗਾਈਦਾ, ਸ਼ੁਰੂਆਤ ਪਿੱਛੋਂ ਕਰੀਦੀ ਆ, ਅੱਗੇ ਨੂੰ।
ਉਹ ਮੈਨੂੰ ਪਤਾ ਆ, ਹੁਣ ਮੈਂ ਪਿੱਛੇ ਸ਼ੁਰੂਆਤ ਕਰਦੀ ਆ, ਹੁਣ ਗਲਤੀ ਨਾਲ
ਉਹ ਤਾਂ ਹੁਣ ਲਾਈਵ 'ਚ ਪਤਾ ਲੱਗ ਗਿਆ ਕਿ ਕੀ ਕਿੱਥੋਂ ਕਰਦੀ ਹੈ।
ਜਿੰਨਾ ਮਰਜ਼ੀ ਬੋਲੋ, ਇਹ ਕਲਿੱਪ ਕੱਟੀਆਂ ਹੀ ਜਾਣੀਆਂ ਨੇ। ਮੈਂ
ਇਹ ਨਹੀਂ ਕੱਟੀ ਜਾਣੀ, ਇਹ ਇਦਾਂ ਹੀ ਪਊਗੀ, ਇਹ ਇਦਾਂ ਹੀ ਪਊਗੀ। ਤੇ ਸਿਮੀ ਨੇ ਉਹ ਇਹਦੇ ਇੰਸਟਾਗ੍ਰਾਮ ਚੈੱਕ ਕਰਿਓ ਮਾੜਾ ਜਿਹਾ, ਇਹਨੇ ਉਹ ਗਾਣਾ ਲਾਇਆ ਕਿ ਨਹੀਂ ਲਾਇਆ, ਜੱਟੀ ਕਿਹੜਾ ਘੱਟ ਚੋਬਰਾ, ਜੇ ਕੱਲ ਨਹੀਂ ਲਾਇਆ ਤੇ ਅੱਜ ਲਾਊਗੀ ਇਹ। ਦੱਸ। ਨਹੀਂ ਨਹੀਂ, ਇਹਨੇ ਉਹ ਨਹੀਂ ਲਾਇਆ। ਇਹ ਕਿਹੜਾ ਲਾਇਆ ਸਿਮੀ? ਉਹ ਕਿਹੜਾ ਲਾਇਆ ਤੁਸੀਂ? ਉਹੀ ਲਾਇਆ, ਲੱਗਦਾ ਰਿਹਾ ਜਿਹੜੀ ਤੇਰੀ ਸਮਾਈਲ ਸੀਗੀ ਵੀ ਉਹੀ ਲਗਾਇਆ। ਕਿਹੜਾ ਲਾਇਆ? ਉਹ ਨਹੀਂ, ਉਹ ਨਹੀਂ ਲਾਇਆ ਇਹਨੇ, ਹੋਰ ਕੋਈ ਲਾਇਆ ਹੋਣਾ ਇਹਨੇ। ਜਮਾ ਸਿੰਪਲ ਬਣ ਕੇ ਰਹਿੰਦੀ ਏ, ਉਹ ਵਾਲਾ ਲਾਇਆ।
ਮੈਂ ਲਾਇਆ ਹੀ ਨਹੀਂ, ਲਾਇਆ ਹੀ ਨਹੀਂ, ਲਾਇਆ ਹੀ ਨਹੀਂ।
ਦੇਖਿਆ? ਦੇਖੋ, ਇੰਸਟਾਗ੍ਰਾਮ ਚੈੱਕ ਕਰੋ, ਪਤਾ ਲੱਗ ਜੂ ਕਿਹੜਾ ਲਗਾਇਆ।
ਤੁਹਾਨੂੰ ਸਾੜਾ ਕਾਹਦਾ ਪੈ ਰਿਹਾ ਹੈ?
ਮੈਨੂੰ ਸਾੜਾ ਥੋੜੀ ਪੈ ਰਿਹਾ, ਮੈਨੂੰ ਸਾੜਾ ਥੋੜੀ ਪੈ ਰਿਹਾ।
ਸਾੜਾ ਕਾਹਦਾ ਪੈ ਰਿਹਾ?
ਮੈਂ ਤਾਂ ਇਹ ਲੋਕਾਂ ਦੀਆਂ ਅੱਖਾਂ ਖੋਲ ਰਹੀ ਹਾਂ ਕਿ ਜਿਹੜੇ ਲੋਕੀ ਕਹਿੰਦੇ ਨਾ ਕਿ ਸਾਡੀ ਨੈਚੁਰਲ ਬਿਊਟੀ ਆ, you know guys, ਮੈਂ ਤਾਂ ਫਰੂਟਸ ਬਹੁਤ ਖਾਂਦੀ ਆ, ਮੇਰੀ ਤਾਂ ਚਿਕਸ ਵੈਸੇ ਹੀ ਰੈੱਡ ਰੈੱਡ ਹੋਈਆਂ ਰਹਿੰਦੀਆਂ ਨੇ। ਸੋ ਉਹ ਕਹਿੰਦੇ ਹੁੰਦੇ ਕਸ਼ਮੀਰ ਦੇ ਫਰੂਟ ਵਰਗੀਆਂ।
ये तो लेटेस्ट न्यूज है।
ਮਤਲਬ
ਨੈਚੁਰਲ ਲਗਾਣੇ, ਮੇਰੀਆਂ ਚਿਕਸ ਕਦੀ ਰੈੱਡ ਹੁੰਦੀਆਂ ਨਹੀਂ, ਨਾਨ ਨੈਚੁਰਲ।
ਮੈਂ ਕਿਹਾ ਜਿਹੜੇ ਲੋਕੀ ਕਹਿੰਦੇ ਆ, ਮੈਂ ਤੇਰਾ ਨਾਮ ਲਿਆ, ਮੈਂ ਤੇਰਾ ਨਾਮ ਲਿਆ, ਮੈਂ ਕਿਹਾ ਜਿਹੜੇ ਲੋਕੀ ਕਹਿੰਦੇ ਆ, ਮੈਂ ਇਦਾਂ ਕਿਹਾ ਨਾ। ਤੇ ਉਹ ਹੁਣ ਇਹਨੂੰ ਪਤਾ ਨਹੀਂ ਕਿਉਂ ਇਦਾਂ ਲੱਗ ਰਿਹਾ ਕਿ ਮੈਂ ਇਹਨੂੰ ਕਹਿ ਰਹੀ ਹਾਂ। ਹੁਣ ਕੋਈ ਤਾਂ ਰੀਜ਼ਨ ਹੋਊਗਾ ਜਿਹੜਾ ਇਹਨੂੰ ਲੱਗਦਾ ਕਿ ਮੈਂ ਇਹਨੂੰ ਕਹਿ ਰਹੀ ਹਾਂ। ਚੱਲੀਏ ਫਿਰ ਕਿਤੇ ਘੁੰਮਣ ਅੱਜ? ਕਿੱਥੇ ਚੱਲੀਏ ਸਿਮੀ? ਓਏ Citco ਚੱਲੀ, Citco, Citco ਗਈ ਦੁਬਾਰਾ।
ਸਿਟਕੋ।
ਗਿਲਕੋ 2 ਦਿਨ ਤਾਂ ਪਹਿਲਾਂ ਜਦੋਂ ਆਈ, ਗਿਲਕੋ ਗਿਲਕੋ ਹੀ ਕਰੀ ਜਾਵੇ, ਭਾਬੀ ਗਿਲਕੋ ਚੱਲੀਏ, ਭਾਬੀ ਗਿਲਕੋ ਚੱਲੀਏ। ਮੈਂ ਕਿਹਾ ਗਿਲਕੋ ਨਹੀਂ, Citco ਕਹਿ ਫਿਰ।
ਅਰੇ ਮੈਂ ਭੁੱਲ ਗਈ ਸੀ।
ਅਰੇ ਹੁਣ ਕਹਿ Citco.
ਸਿੱਕੋ, Citco ਹੋ ਗਿਆ ਮੈਂ।
ਸਿੱਕੋ ਨਹੀਂ, ਸਿੱਟ। ਕੋਈ ਨਹੀਂ, ਵੀਡੀਓ 'ਚ ਪਤਾ ਲੱਗ ਜੂ ਤੈਨੂੰ ਕੀ ਕਿਹਾ। Citco. ਚਲੋ ਗਾਇਸ, ਚੱਲਦੇ ਆ, ਦੇਖਦੇ ਆ ਅੱਜ ਕਿੱਥੇ ਦਾ ਪਲਾਨ ਬਣਦਾ।
ਮੈਂ ਭਾਬੀ ਦੀ ਡਰ ਵੀਡੀਓ ਕੰਪਲੀਟ ਕਰਾ ਰਹੀ ਹਾਂ,
ਸਿਮੀ, ਕੀ ਕਰ ਰਹੀ ਆ ਇਹ?
ਵਲੌਗ ਸ਼ੂਟ ਕਰ। ਇੱਕ ਤਾਂ ਨਾ ਗਾਇਸ, ਇਹ ਦੇਖੋ, ਇਹਨਾਂ ਨੂੰ ਦਿੱਕਤ ਹੋਣ ਲੱਗੀ। ਉਹ ਤੇਰੀ, ਹਾਏ ਰੱਬਾ, ਓ
ਇਹ ਕੀ ਕਰ ਰਹੀ ਸੀ ਇਹ? ਦੱਸੋ ਕੀ ਕਰ ਰਹੀ ਸੀ ਇਹ?
ਯਾਰ, ਮੈਨੂੰ ਧਿਆਨ ਨਹੀਂ ਰਿਹਾ, ਮੈਂ ਕੈਮਰਾ ਫਲਿੱਪ
ਕੀ ਕਰ ਰਹੀ ਸੀ ਇਹ? ਬੈਕ ਕੈਮਰੇ ਤੋਂ ਵੀਡੀਓ ਬਣਾ ਰਹੀ ਸੀ ਤੇ ਬੈਕ ਕੈਮਰਾ ਕੀਤਾ ਹੀ ਨਹੀਂ, ਫਰੰਟ ਕੈਮਰਾ ਕੀਤਾ ਹੋਇਆ।
ਯਾਰ ਮੈਂ ਨਾ ਐਕਚੁਅਲੀ
ਸੋ ਫਨੀ ਸਿਮੀ, ਪਰ ਬੋਲੀ ਬਹੁਤ ਸੋਹਣਾ ਸੀ, ਸੀਰੀਅਸਲੀ।
ਗਾਇਸ ਮੈਂ ਨਾ ਵਲੌਗ ਸ਼ੂਟ ਕਰ ਰਹੀ ਸੀਗੀ ਤੇ ਮੈਨੂੰ ਪਤਾ ਹੀ ਨਹੀਂ ਚੱਲਿਆ, ਮੈਂ ਕੈਮਰਾ ਫਲਿੱਪ ਕੀਤੇ ਬਿਨਾਂ ਹੀ ਵੀਡੀਓ ਬਣਾਉਣ ਲੱਗ ਗਈ।
ਤੁਸੀਂ ਬਣੋਗੇ ਵਲੌਗਰ
ਸਹੀ ਗੱਲ ਹੈ।
ਇਹੋ ਜਿਹੀਆਂ ਹਰਕਤਾਂ ਨਾਲ, ਹਨਾ?
ਗਾਇਸ, ਇਸ ਔਰਤ ਨੂੰ ਦੇਖੋ, ਮੇਰੇ ਪੈਰ ਤੇ ਕੀ ਕੀਤਾ।
ਔਰਤ।
ਇਸ ਔਰਤ ਨੇ ਮੇਰੇ ਪੈਰ ਤੇ ਦੇਖੋ ਕੀ ਕੀਤਾ। ਬਟ ਗਾਇਸ, ਹੁਣ ਜਿਹੜਾ ਭਾਬੀ ਆਪਣਾ ਡਰ ਕਰਨ ਲੱਗੇ ਆ, ਉਹ ਬਹੁਤ ਮਜ਼ੇਦਾਰ ਹੈ। ਕੋਈ ਗੱਲ ਨਹੀਂ, ਵਿਚਾਰੇ ਚਾਹ ਲੈ ਕੇ ਖੜੇ ਨੇ ਹੋਗਾ।
ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨੀ।
ਇਹਨਾਂ ਦੀ ਕੰਡੀਸ਼ਨ ਦੇਖਿਓ, ਤੋਤੇ ਉੱਡੇ ਪਏ ਨੇ ਤੋਤੇ। ਕੱਲ ਜਦੋਂ ਮੈਂ ਆਪਣਾ ਡਰ ਵੀਡੀਓ ਬਣਾ ਰਹੀ ਸੀ ਨਾ, ਜਦੋਂ ਕੀ ਕਹਿੰਦੇ ਨੇ, ਮੈਂ ਉਹਦੇ ਬ੍ਰਸ਼ ਦੇ ਉੱਤੇ, ਟੂਥ ਬ੍ਰਸ਼ ਦੇ ਉੱਤੇ ਮਿਰਚੀ ਲਗਾ ਕੇ ਕਰਦੀ ਸੀ, ਉਹਦੇ ਭਾਬੀ ਕਹਿੰਦੀ ਸੀ, ਹਾਏ ਤੈਨੂੰ ਕਿੰਨਾ ਲੱਗੂਗੀ ਨੀ ਮਿਰਚੀ, ਪਰ ਮੈਨੂੰ ਹੋਇਆ ਹੀ ਨਹੀਂ, ਮੈਨੂੰ ਤਾਂ ਮਜ਼ਾ ਆ ਰਿਹਾ।
ਮੈਂ ਏਦਾਂ ਹੱਸੀ ਨਹੀਂ ਸੀ, ਪਰ ਡਰਾਮਾ ਕਿਹਨੇ ਕੀਤਾ ਸੀ? ਇਹਨੇ ਐਕਟਿੰਗ ਕਿਹਨੇ ਕੀਤੀ ਸੀ?
जनता माफ नहीं करेगी।
ਚਲਾਕ ਬਣ ਰਹੇ ਹੋ, ਚਲਾਕ।
ਚਲੋ ਓਕੇ ਬਾਏ, ਮਿਲਦੇ ਆ ਨੈਕਸਟ ਕਲਿੱਪ 'ਚ।
ਦੇਖਿਆ ਦੇਖਿਆ ਦੇਖਿਆ, ਕੱਟਤੀ ਕੱਟਤੀ ਮੇਰੀ ਗੱਲ। ਇੱਥੋਂ ਸਮਝੋ ਵੀ ਇਹ ਸਾਰੇ ਡਰਾਮੇ ਕਰਦੀ
समझ रहे हो? समझ रहे हो आप?
ਹੈ, ਇਹ ਤਾਂ ਲੱਗਦਾ ਲੱਗਦਾ ਕੁਛ ਨਹੀਂ।
ਬਟ ਗਾਇਸ, ਤੁਹਾਨੂੰ ਐਂਟਰਟੇਨਮੈਂਟ ਦੇਣ ਲਈ ਸਾਨੂੰ ਕੁਛ ਨਾ ਕੁਛ ਤਾਂ ਕਰਨਾ ਪਊਗਾ ਹੀ ਨਾ।
ਭਾਵੇਂ ਉਹ ਫੇਕ ਐਕਟਿੰਗ ਕਿਉਂ ਨਾ ਹੋਵੇ। ਮਿਰਚ ਲੱਗ ਗਈ ਹੈ ਹੈ।
ਬਟ ਚਲੋ ਕੋਈ ਨਹੀਂ, ਕਰਦੇ ਆ ਭਾਬੀ ਦੀ ਵੀਡੀਓ ਕੰਪਲੀਟ। ਬੈਟਰੀ ਲੋ ਹੋ ਰਹੀ ਆ ਫੋਨ ਦੀ।
ਮੈਂ ਤਾਂ ਜੀਭ ਹੀ ਬਾਹਰ ਕੱਢ ਲਈ ਸੀ।